ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ 'ਚ ਸਜੀਆਂ ਸਿਆਸੀ ਸਟੇਜਾਂ। ਥੋੜ੍ਹੀ ਦੇਰ 'ਚ ਪੰਜਾਬ ਸਰਕਾਰ ਦੇ ਸੂਬਾ ਪੱਧਰੀ ਸਮਾਗਮ 'ਚ ਸ਼ਾਮਲ ਹੋਣਗੇ ਮੁੱਖ ਮੰਤਰੀ, ਤਾਂ ਅਕਾਲੀ ਦਲ ਦੀ ਸਟੇਜ ਤੇ ਪਹੁੰਚੇ ਸੁਖਬੀਰ ਸਿੰਘ ਬਾਦਲ। ਪੰਜਾਬ ਤੇ ਚੰਡੀਗੜ੍ਹ ਦੇ ਜ਼ਿਆਦਾਤਰ ਹਸਪਤਾਲਾਂ 'ਚ ਡਾਕਟਰਾਂ ਦਾ ਵਿਰੋਧ ਪ੍ਰਦਰਸ਼ਨ ਜਾਰੀ। ਕੋਲਕਾਤਾ ਕੇਸ ਨੂੰ ਲੈ ਕੇ ਜਤਾ ਰਹੇ ਨੇ ਵਿਰੋਧ। ਅੱਜ ਡਾਕਟਰਾਂ ਨਾਲ ਮੀਟਿੰਗ ਕਰਨਗੇ ਸਿਹਤ ਮੰਤਰੀ ਬਲਬੀਰ ਸਿੰਘ। ਪੈਰਿਸ ਓਲੰਪਿਕ 'ਚ ਹਿੱਸਾ ਲੈਣ ਵਾਲੇ ਹਰਿਆਣਾ ਦੇ ਖਿਡਾਰੀਆਂ ਤੇ ਪੈਸਿਆਂ ਦੀ ਬਰਸਾਤ। ਹਰਿਆਣਾ ਸਰਕਾਰ ਨੇ ਸ਼ੂਟਰ ਮਨੂ ਭਾਕਰ ਸਮੇਤ 25 ਖਿਡਾਰੀਆਂ ਨੂੰ ਜਾਰੀ ਕੀਤੀ ਇਨਾਮੀ ਰਾਸ਼ੀ। ਰੈਸਲਰ ਵਿਨੇਸ਼ ਫੋਗਾਟ ਨੂੰ ਵੀ ਮਿਲੇ 4 ਕਰੋੜ ਰੁਪਏ। ਕੁਆਲਿਟੀ ਅਤੇ ਸਿਕਿਉਰਿਟੀ ਸਟੈਂਡਰਡ ਤੇ ਫੇਲ ਹੋਏ ਭਾਰਤ ਦੇ 12% ਮਸਾਲੇ। 4054 ਚੋਂ 474 ਨਮੂਨੇ ਮਾਪਦੰਡਾਂ ਤੇ ਨਹੀਂ ਉਤਰੇ ਖਰੇ, ਆਰਟੀਆਈ ਜ਼ਰੀਏ ਹੋਇਆ ਖੁਲਾਸਾ। ਦਸੂਹਾ 'ਚ ਨੈਸ਼ਨਲ ਹਾਈਵੇ ਤੇ ਸਵਾਰੀਆਂ ਨਾਲ ਭਰੀ ਬੱਸ ਪਲਟੀ, ਹਾਦਸੇ 'ਚ ਕਈ ਸਵਾਰੀਆਂ ਜ਼ਖਮੀ, ਸਿਵਲ ਹਸਪਤਾਲ 'ਚ ਚੱਲ ਰਿਹਾ ਇਲਾਜ। ਲੁਧਿਆਣਾ ਦੇ ਸਰਾਭਾ ਨਗਰ 'ਚ ਚੱਲੀਆਂ ਗੋਲੀਆਂ, BMW ਤੇ ਜਾ ਰਹੇ ਕੱਪੜਾ ਵਪਾਰੀ ਦੇ ਬੇਟੇ ਤੇ ਫਾਇਰਿੰਗ, ਵਾਲ-ਵਾਲ ਬਚਿਆ ਨੌਜਵਾਨ, ਮੁਲਜ਼ਮਾਂ ਦੀ ਭਾਲ 'ਚ ਜੁਟੀ ਪੁਲਿਸ। ਪਠਾਨਕੋਟ ਦੇ ਸੁਜਾਨਪੁਰ 'ਚ ਪੁਰਾਣੀ ਰੰਜਿਸ਼ 'ਚ ਨੌਜਵਾਨ ਦਾ ਕਤਲ, ਪਰਿਵਾਰ ਨੇ ਲਾਸ਼ ਸੜਕ ਤੇ ਰੱਖ ਕੇ ਕੀਤਾ ਪ੍ਰਦਰਸ਼ਨ, ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ। ਪੰਜਾਬੀ ਗਾਇਕ ਸਾਰਥੀ ਕੇ ਦੀ ਸਿਹਤ 'ਚ ਹੋ ਰਿਹਾ ਸੁਧਾਰ, ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਚਾਹਣ ਵਾਲਿਆਂ ਨੂੰ ਕਿਹਾ ਸ਼ੁਕਰੀਆ। ਦਿਲ ਦਾ ਦੌਰਾ ਪੈਣ ਤੋਂ ਬਾਅਦ ਸਾਰਥੀ ਕੇ ਦੀ ਹੋਈ ਹੈ ਸਰਜਰੀ। ਦਿੱਲੀ 'ਚ ਪ੍ਰਧਾਨ ਮੰਤਰੀ ਮੋਦੀ ਨੇ ਸਕੂਲੀ ਬੱਚੀਆਂ ਤੋਂ ਬਣਵਾਈ ਰੱਖੜੀ, ਹੱਥੀਂ ਬਣਾਈਆਂ ਰੱਖੜੀਆਂ ਲੈ ਕੇ ਪਹੁੰਚੀਆਂ ਸਨ ਵਿਦਿਆਰਥਣਾਂ। ਪੀਐਮ ਨੇ ਦੇਸ਼ ਵਾਸੀਆਂ ਨੂੰ ਦਿੱਤੀਆਂ ਵਧਾਈਆਂ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਰੱਖੜ ਪੁੰਨਿਆ ਦਾ ਮੌਕਾ ਹੈ ਅੱਜ ਔਰ ਰੱਖੜ ਪੁੰਨਿਆ ਤੇ ਪੰਜਾਬ ਦੇ ਵਿੱਚ ਸਿਆਸੀ ਸਟੇਜਾਂ ਸਜੀਆਂ ਨੇ। ਵੱਖ-ਵੱਖ ਸਿਆਸੀ ਪਾਰਟੀਆਂ ਨੇ ਸਟੇਜਾਂ ਲਾਈਆਂ ਨੇ। ਮੁੱਖ ਤੌਰ ਤੇ ਰਾਜ ਪੱਧਰੀ ਸਮਾਗਮ ਪੰਜਾਬ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ। ਸੂਬਾ ਪੱਧਰੀ ਸਮਾਗਮ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਹੁੰਚਣਾ ਹੈ। ਉਧਰ ਅਕਾਲੀ ਦਲ ਵੱਲੋਂ ਜਿਹੜਾ ਹੈ ਉਹ ਕਾਨਫਰੰਸ ਰੱਖੀ ਗਈ ਹੈ, ਜਿੱਥੇ ਸੁਖਬੀਰ ਬਾਦਲ ਪਹੁੰਚੇ ਹੋਏ ਨੇ ਤੇ ਇੱਕ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਵੀ ਬਾਬਾ ਬਕਾਲਾ ਵਿਖੇ ਪੰਥਕ ਇਕੱਠ ਜਿਹੜਾ ਹੈ ਸੱਦਿਆ ਗਿਆ ਹੈ। ਸੋ ਤਿੰਨ ਸਟੇਜਾਂ, ਬਾਬਾ ਬਕਾਲਾ ਤੋਂ ਅੰਮ੍ਰਿਤਪਾਲ ਧੜੇ ਦੀ ਸਿਆਸੀ ਕਾਨਫਰੰਸ, ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਔਰ ਪੰਜਾਬ ਸਰਕਾਰ ਦਾ ਸੂਬਾ ਪੱਧਰੀ ਸਮਾਗਮ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ। ਸੋ ਤਿੰਨ ਤਸਵੀਰਾਂ ਅੱਜ ਰੱਖੜ ਪੁੰਨਿਆ ਦੇ ਮੌਕੇ ਤੇ ਨਜ਼ਰ ਆ ਰਹੀਆਂ ਨੇ।
ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਰਾਜੀਵ, ਕੀ ਇਸ ਵੇਲੇ ਤਾਜ਼ਾ ਤਸਵੀਰਾਂ ਨੇ? ਕੀ ਮੁੱਖ ਮੰਤਰੀ ਪਹੁੰਚ ਚੁੱਕੇ ਹੈ?
ਆਪਣੇ ਪਿੰਡਾਂ ਦੇ ਵਿੱਚ ਸਰਪੰਚ ਬਣਨੇ ਆ। ਜਦੋਂ ਸਰਪੰਚ ਆਪਣੇ ਬਣ ਗਏ, ਮੈਂਬਰ ਆਪਣੇ ਬਣ ਗਏ, ਫਿਰ ਜਿਹੜੀ ਰਫ਼ਤਾਰ ਹੈ ਜਿਹੜੀ ਵਿਕਾਸ ਦੀ, ਉਹ ਵੇਖਿਓ ਕਿਸ ਤਰ੍ਹਾਂ ਤੁਸੀਂ 2 ਸਾਲਾਂ ਵਿੱਚ ਪੰਜਾਬ ਦੀ ਜਿਹੜੀ ਨੁਹਾਰ ਬਦਲ ਦਿੰਦੀ ਆ।
ਰਾਜੀਵ, ਮੇਰੀ ਆਵਾਜ਼ ਪਹੁੰਚ ਰਹੀ ਹੈ?
ਕਿਉਂਕਿ ਆਪਣੇ ਪਿਆਰੇ ਮੁੱਖ ਮੰਤਰੀ, ਜਿਹੜੇ ਹਰਮਨ ਪਿਆਰੇ ਮੁੱਖ ਮੰਤਰੀ ਮਾਨ ਸਾਹਿਬ ਦੀ ਸੋਚ ਆ ਕਿ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ, ਔਰ ਉਹਦੇ ਜਿਹੜੇ ਰਾਵਾਂ ਦੇ ਉੱਤੇ ਸਾਰੀ ਸਮੁੱਚੀ ਜਿਹੜੀ ਟੀਮ ਮਾਨ ਸਾਹਿਬ ਦੀ ਬੜੇ ਜ਼ੋਰ ਸ਼ੋਰ ਦੇ ਨਾਲ ਦਿਨ ਰਾਤ 24 ਘੰਟੇ ਮਿਹਨਤ ਕਰਕੇ ਲੱਗੀ ਹੋਈ ਆ।
ਤਾਂ ਤਿੰਨ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਬਾਬਾ ਬਕਾਲਾ 'ਚ, ਜਿੱਥੇ ਰੱਖੜ ਪੁੰਨਿਆ ਦੀਆਂ ਸਿਆਸੀ ਕਾਨਫਰੰਸਾਂ ਹੋ ਰਹੀਆਂ ਨੇ।
ਜਿਹੜੀਆਂ ਕਮੀਆਂ ਪੇਸ਼ੀਆਂ ਪਿੰਡ 2 ਸਾਲਾਂ 'ਚ ਰਹਿ ਗਈਆਂ, ਤੁਸੀਂ ਆਉਣ ਵਾਲੇ ਸਮੇਂ 2 ਸਾਲਾਂ 2.5 ਸਾਲਾਂ ਦੇ ਵਿੱਚ ਦੇਖੋਗੇ ਕਿ ਕਿੱਦਾਂ ਜਿਹੜਾ ਆਪਣਾ ਪੰਜਾਬ ਆ ਉਹ ਵਿਕਾਸ ਦੀਆਂ ਬੁਲੰਦੀਆਂ ਨੂੰ ਛੂਊਗਾ।
ਇੱਕ ਕਾਨਫਰੰਸ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਨੇ। ਇੱਕ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਕਰਵਾਈ ਜਾ ਰਹੀ ਹੈ, ਜਿਸ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ ਨੇ।
ਤੁਸੀਂ ਕਿਸੇ ਵੀ ਗੱਲ ਦੀ, ਕੁਝ ਲੋਕ ਸਾਨੂੰ ਜਿਹੜੇ ਵਿਰੋਧੀ ਧਿਰ ਵਾਲੇ ਜਾਣ ਕੇ ਪ੍ਰੋਪਗੈਂਡਾ ਕਰਦੇ ਆ ਕਿ ਨਸ਼ਾ ਨਹੀਂ ਬੰਦ ਹੋਇਆ ਜਾਂ ਹੋਰ ਚੀਜ਼ਾਂ ਕਰਦੇ ਆ, ਪਰ ਹਰ ਚੀਜ਼ ਨੂੰ ਜਿਹੜਾ ਹਰ ਸਮਾਂ ਲੱਗਦਾ, ਕਿਉਂਕਿ ਇੰਨਾ ਤਾਣਾ ਬਾਣਾ ਜਿਹੜਾ ਉਲਝਿਆ ਹੋਇਆ।
ਔਰ ਤੀਸਰੀ ਹੈ ਸਰਕਾਰ ਦੀ, ਰਾਜ ਪੱਧਰੀ ਸਮਾਗਮ ਜਿਹੜਾ ਹੈ, ਸੀਐਮ ਭਗਵੰਤ ਮਾਨ ਪਹੁੰਚੇ ਨੇ ਔਰ ਕੁਝ ਛੋਟੀਆਂ ਬੱਚੀਆਂ ਦੇ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਹੇ ਨੇ। ਸੂਬਾ ਪੱਧਰੀ ਸਮਾਗਮ ਹੈ, ਰੱਖੜ ਪੁੰਨਿਆ ਮੌਕੇ ਸਿਆਸੀ ਕਾਨਫਰੰਸ ਕਰਵਾਈ ਜਾ ਰਹੀ ਹੈ ਔਰ ਇਸ ਸਿਆਸੀ ਕਾਨਫਰੰਸ 'ਚ ਹਿੱਸਾ ਲੈਣ ਦੇ ਲਈ ਬਾਬਾ ਬਕਾਲਾ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ। ਕੁਝ ਛੋਟੀਆਂ ਬੱਚੀਆਂ ਦੇ ਨਾਲ ਗੱਲਬਾਤ ਕਰ ਰਹੇ।
ਚਲੋ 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 ਪੰਗੂ, ਅੱਗੇ ਹੋ, ਅੱਗੇ। ਸ਼ੇਰਾ ਭਾਜੀ।
Okay okay okay. ਚਲੋ ਚਲੋ ਸਰ।
ਦਿਨੇਸ਼।
ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਨੇ। ਰਾਜ ਪੱਧਰੀ ਸਮਾਗਮ ਜੋ ਆਮ ਆਦਮੀ ਪਾਰਟੀ ਵੱਲੋਂ ਕਰਵਾਇਆ ਜਾ ਰਿਹਾ ਹੈ ਬਾਬਾ ਬਕਾਲਾ ਚ ਰੱਖੜ ਪੁੰਨਿਆ ਦੇ ਮੌਕੇ ਤੇ, ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਰੱਖੜ ਪੁੰਨਿਆ ਦੀ ਸਿਆਸੀ ਕਾਨਫਰੰਸ ਆਮ ਆਦਮੀ ਪਾਰਟੀ ਦੀ, ਉਧਰ ਅਕਾਲੀ ਦਲ ਤੇ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਵੀ ਸਿਆਸੀ ਇਕੱਠ ਜਿਹੜੇ ਨੇ ਉਹ ਰੱਖੇ ਹੋਏ ਨੇ। ਔਰ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ ਔਰ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਜਿਹੜੀ ਕਰਵਾਈ ਜਾ ਰਹੀ ਹੈ ਜਾਂ ਉਸ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ ਔਰ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈ, ਉਸਦੇ ਪਿਤਾ ਨੇ। ਸੋ ਪੰਥਕ ਇਕੱਠ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਰੱਖਿਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਸਿਆਸੀ ਕਾਨਫਰੰਸ ਰੱਖੀ ਗਈ ਹੈ ਔਰ ਪੰਜਾਬ ਸਰਕਾਰ ਦਾ ਸੂਬਾ ਪੱਧਰੀ ਸਮਾਗਮ ਜਿਸ ਦੇ ਵਿੱਚ ਮੁੱਖ ਮੰਤਰੀ ਹੁਣੇ-ਹੁਣੇ ਪਹੁੰਚੇ ਨੇ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਰਾਜੀਵ, ਮੇਰੀ ਆਵਾਜ਼ ਮਿਲ ਪਾ ਰਹੀ ਹੈ?
ਨੌਵੇਂ ਪਾਤਸ਼ਾਹ ਜੀ ਦੇ ਪਵਿੱਤਰ ਦਿਹਾੜੇ ਤੇ ਆਪ ਸਭ ਨੂੰ ਲੱਖ ਲੱਖ ਮੁਬਾਰਕਬਾਦ ਗੁਰੂ ਲਾਧੂ ਦੇ ਦਿਹਾੜੇ ਤੇ, ਔਰ ਆਪ ਸਭ ਦਾ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ ਆਵਾਜ਼ ਵਿਜੇ ਆ ਰਹੀ ਹੈ, ਪਰ ਬਹੁਤ ਘੱਟ, ਕਿਉਂਕਿ ਇੱਥੇ ਵੀ ਬਹੁਤ ਜ਼ਿਆਦਾ ਸ਼ੋਰ ਹੈ ਰੈਲੀ ਦੇ ਵਿੱਚ। ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਥੇ ਇਸ ਵੇਲੇ ਜਿਹੜੀ ਸਰਕਾਰ ਦਾ ਜਿੱਥੇ ਪ੍ਰੋਗਰਾਮ ਹੈ, ਰਾਜ ਪੱਧਰੀ ਜਿਹੜਾ ਸਮਾਗਮ ਰੱਖਿਆ ਗਿਆ, ਤਾਂ ਉੱਥੇ ਮੁੱਖ ਮੰਤਰੀ ਜੋ ਹੈ ਕੁਝ ਦੇਰ ਬਾਅਦ ਪਹੁੰਚਣਗੇ ਸਟੇਜ ਦੇ ਉੱਤੇ।
ਸਭ ਤੋਂ ਪਹਿਲਾਂ ਇਧਰਲੇ ਪਾਸੇ ਬੈਠੇ ਸਾਡੇ ਬਲਾਕ ਪ੍ਰਧਾਨ, ਸਾਡੇ ਆਗੂ ਸਾਹਿਬਾਨ, ਸਾਡੇ ਵਾਰਡ ਪ੍ਰਧਾਨ, ਸਾਡੇ ਵਲੰਟੀਅਰ ਸਾਥੀ ਤੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ ਸਾਹਿਬਾਨ, ਆਪ ਸਭ ਧੰਨਵਾਦ।
ਤਾਂ ਇਸ ਦੇ ਨਾਲ ਹੀ ਜਿਹੜੀ ਪੰਥਕ ਇਕੱਠ ਜਿਹੜਾ ਰੱਖਿਆ ਗਿਆ ਹੈ, ਸਾਂਸਦ ਅੰਮ੍ਰਿਤਪਾਲ ਸਿੰਘ ਔਰ ਜਿਹੜੇ ਆਜ਼ਾਦ ਸਾਂਸਦ ਬਣੇ ਸੀ ਸਰਬਜੀਤ ਸਿੰਘ ਖਾਲਸਾ, ਤਾਂ ਦੋ ਜਿਹੜੇ ਐਮਪੀ ਨੇ ਉਹਨਾਂ ਦੇ ਸੱਦੇ ਦੇ ਉੱਤੇ ਉੱਥੇ ਜਿਹੜਾ ਇਕੱਠ ਹੈ ਉਹ ਸੱਦਿਆ ਗਿਆ।
ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਾਂਗਾ ਸਾਡੇ ਕੈਬਨਿਟ ਮਿਨਿਸਟਰ ਪੰਜਾਬ ਸਾਡੇ ਕੋਲ ਪਹੁੰਚੇ ਹੋਏ ਨੇ, ਐਮਐਲਏ ਸਾਹਿਬਾਨ ਪਹੁੰਚੇ ਹੋਏ ਨੇ, ਚੇਅਰਮੈਨ ਸਾਹਿਬਾਨ ਪਹੁੰਚੇ ਹੋਏ ਨੇ, ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਤੁਹਾਡੇ ਮਹਿਬੂਬ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤਹਿਬਲ ਕਲਾਂ ਦੇ ਵਿੱਚ ਬਾਹਰ ਦੇ ਗੇਟ ਤੇ ਆ ਰਹੇ ਨੇ, ਸੋ ਉਹਨਾਂ ਦੇ ਬਜ਼ੁਰਗ ਦੇ ਵਿਚਾਰ ਆਪਾਂ ਸੁਣਨੇ ਆ।
ਇਸ ਤੋਂ ਇਲਾਵਾ ਅਕਾਲੀ ਦਲ ਦੀ ਵੀ ਜਿਹੜੀ ਸਿਆਸੀ ਕਾਨਫਰੰਸ ਹੈ ਉਹ ਰੱਖੀ ਗਈ ਹੈ, ਸੁਖਬੀਰ ਬਾਦਲ ਉਸ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਇਹ ਤਿੰਨ ਜਿਹੜੀਆਂ ਅੱਜ ਕਾਨਫਰੰਸਾਂ ਨੇ, ਕਿਉਂਕਿ ਹਰ ਸਾਲ ਰੱਖੜ ਪੁੰਨਿਆ ਦੇ ਮੇਲੇ ਤੇ ਇਹ ਕਾਨਫਰੰਸਾਂ ਇਹ ਕੀਤੀਆਂ ਜਾਂਦੀਆਂ ਨੇ, ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਇੱਕ ਇਹ ਅਸੀਂ ਕਹਿ ਸਕਦੇ ਕਿ ਇੱਕ ਰਵਾਇਤ ਦੇ ਤੌਰ ਤੇ ਤਾਂ ਹਰ ਸਾਲ ਜ਼ਿਆਦਾਤਰ, ਕਿਉਂਕਿ ਜਦੋਂ ਚੋਣਾਂ ਸਿਰ ਤੇ ਹੁੰਦੀਆਂ ਨੇ ਉਸ ਤੋਂ ਪਹਿਲਾਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਨੇ ਉਸ ਦੇ ਵਿੱਚ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਚੋਣਾਂ ਨੂੰ ਜੋ ਹੈ ਮੱਦੇਨਜ਼ਰ ਰੱਖਦਿਆਂ ਹੋਇਆਂ ਹੀ ਸਾਰੇ ਆਗੂ ਜਿਹੜੇ ਨੇ ਉਹ ਆਪਣੀਆਂ ਤਕਰੀਰਾਂ ਕਰਦੇ ਨੇ।
ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਔਰ ਵੀਰੋ, ਜਦੋਂ ਅੱਜ ਤੋਂ ਪਹਿਲਾਂ ਪਿੱਛੇ ਯਾਦ ਕਰਿਆ ਜੇ ਕਿ ਆਪਾਂ ਸਰਕਾਰ ਲਿਆਉਣ ਦੇ ਪਹਿਲਾਂ ਤੇ ਮਿਹਨਤ ਕਰਦੇ ਸਾਂ, ਔਰ ਅੱਜ ਉਹ ਦਿਨ ਆਇਆ ਹੋਇਆ ਕਿ ਪੰਜਾਬ ਦੇ ਵਿੱਚ ਆਪਣੀ ਸਰਕਾਰ ਆਈ ਹੋਈ। ਔਰ ਸਾਡੇ ਮੁੱਖ ਮੰਤਰੀ ਉਹ ਮੁੱਖ ਮੰਤਰੀ ਨੇ ਜੋ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦੇ ਨੇ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਔਰ ਉਹਨਾਂ ਦੀ ਸੋਚ ਹੈ ਕਿ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ।
ਤਾਂ ਹੁਣ ਕਿਉਂਕਿ ਪੰਜਾਬ ਦੇ 4 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਵੀ ਹੋਣ ਵਾਲੀਆਂ ਨੇ, ਮਾਝਾ, ਮਾਲਵਾ, ਦੁਆਬਾ ਤਿੰਨੇ ਖੇਤਰਾਂ ਦੇ ਵਿੱਚ ਇਹ ਸੀਟਾਂ ਆਉਂਦੀਆਂ ਨੇ।
ਸੋ ਉਸ ਰੰਗਲਾ ਪੰਜਾਬ ਬਣਾਉਣ ਦੇ ਲਈ ਜੋ ਕੰਮ ਉਹਨਾਂ ਨੇ ਇਹਨਾਂ ਦਿਨਾਂ ਵਿੱਚ ਕੀਤੇ, ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰੇ ਨੇ ਤੁਹਾਨੂੰ ਦੱਸਿਆ।
ਤਾਂ ਅੱਜ ਦੀ ਜਿਹੜੀ ਕਾਨਫਰੰਸ ਹੈ, ਜਿੱਥੇ ਤਾਂ ਸਰਕਾਰ ਵੱਲੋਂ ਆਪਣੀਆਂ ਜਿਹੜੀਆਂ ਉਪਲਬਧੀਆਂ ਨੇ ਉਹ ਗਿਣਾਈਆਂ ਜਾਣੀਆਂ ਨੇ, ਤਾਂ ਦੂਜੇ ਪਾਸੇ ਜਿਹੜੀ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਾਂ ਉਹਨਾਂ ਦੇ ਧੜੇ ਵੱਲੋਂ ਜਿਹੜੀ ਸਟੇਜ ਲਗਾਈ ਗਈ ਹੈ, ਕਿਉਂਕਿ ਇਹ ਜਿਹੜਾ ਵਿਧਾਨ ਸਭਾ ਹਲਕਾ ਹੈ ਬਾਬਾ ਬਕਾਲਾ, ਉਹ ਵੀ ਖਡੂਰ ਸਾਹਿਬ ਲੋਕ ਸਭਾ ਦੇ ਅਧੀਨ ਆਉਂਦਾ।
ਸੋ ਅੱਜ ਤੱਕ ਪਹਿਲੀਆਂ ਸਰਕਾਰਾਂ ਨੇ ਸੋਚਿਆ ਵੀ ਨਹੀਂ ਸੀ। ਉਹ ਚਾਹੇ ਸਿੱਖਿਆ ਖੇਤਰ ਦੇ ਕੰਮ ਹੋਣ, ਚਾਹੇ ਮੁਹੱਲਾ ਕਲੀਨਿਕ ਸਿਹਤ ਸਹੂਲਤਾਂ ਦੇ ਕੰਮ ਹੋਣ, ਚਾਹੇ ਬਿਜਲੀ ਫ੍ਰੀ ਦੇ ਕੰਮ ਹੋਣ, ਚਾਹੇ ਡਿਵੈਲਪਮੈਂਟ ਦੇ ਕੰਮ ਹੋਣ, ਚਾਹੇ ਸਰਕਾਰੀ ਨੌਕਰੀਆਂ ਦੇਣ ਦੇ ਕੰਮ ਹੋਣ। ਇਸ ਵਾਸਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਬੇੜਾ ਚੁੱਕਿਆ ਹੋਇਆ।
ਤਾਂ ਅੰਮ੍ਰਿਤਪਾਲ ਸਿੰਘ ਉੱਥੋਂ ਮੌਜੂਦਾ ਸਾਂਸਦ ਨੇ, ਮੌਜੂਦਾ ਐਮਪੀ ਨੇ, ਤਾਂ ਉਹਨਾਂ ਦੇ ਹਲਕੇ ਦੇ ਵਿੱਚ ਅਸੀਂ ਕਹਿ ਸਕਦੇ ਕਿ ਇਹ ਜਿਹੜੀ ਪਹਿਲੀ ਇੱਕ ਜਿਹੜੀ ਵੱਡੀ ਕਾਨਫਰੰਸ ਹੈ, ਹਾਲਾਂਕਿ ਇਸ ਨੂੰ ਉਹਨਾਂ ਨੇ ਪੰਥਕ ਇਕੱਠ ਦਾ ਨਾਮ ਦਿੱਤਾ, ਤਾਂ ਉਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਪਹੁੰਚੇ ਹੋਏ ਨੇ, ਅੰਮ੍ਰਿਤਪਾਲ ਸਿੰਘ ਦੇ ਪਿਤਾ ਮੌਜੂਦ ਨੇ।
ਤੁਹਾਡੇ ਸਾਥ ਦੀ ਅਹਿਮੀਅਤ ਤੇ ਤੁਹਾਡੇ ਸਾਥ ਦੀ ਜ਼ਰੂਰਤ ਹੈ, ਕਿਉਂਕਿ ਇਸ ਤੋਂ ਬਾਅਦ ਸਾਡੇ ਜ਼ਿਮਨੀ ਚੋਣਾਂ ਵੀ ਵਾਲੀਆਂ ਨੇ, ਪੰਚਾਇਤੀ ਚੋਣਾਂ ਵੀ ਆਉਣ ਵਾਲੀਆਂ ਨੇ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਆਉਣ ਵਾਲੀਆਂ ਨੇ, ਔਰ ਉਹਨਾਂ ਵਿੱਚ ਤੁਸੀਂ ਉਨਾ ਹੀ ਸਾਥ ਦੇਣਾ ਜਿੰਨਾ ਜਲੰਧਰ ਵਾਲੀ ਜ਼ਿਮਨੀ ਚੋਣ ਦੇ ਵਿੱਚ ਦਿੱਤਾ ਸੀ।
ਤਾਂ ਉਹਨਾਂ ਵੱਲੋਂ ਅੱਜ ਕੋਈ ਵੱਡਾ ਐਲਾਨ ਲਾਜ਼ਮੀ ਤੌਰ ਤੇ ਕੀਤਾ ਜਾਏਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਤੁਹਾਡੇ ਸਾਥ ਦੇ ਨਾਲ ਹੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ, ਉਹ ਤੁਹਾਡੇ ਕਰਕੇ ਹੈ।
ਤਾਂ ਜਦੋਂ ਚੋਣ ਲੜੀ ਸੀ ਅੰਮ੍ਰਿਤਪਾਲ ਸਿੰਘ ਨੇ, ਤਾਂ ਉਸ ਵੇਲੇ ਵੀ ਜੋ ਹੈ ਉਸ ਵੇਲੇ ਵੀ ਇਹ ਜਿਹੜੀ ਗੱਲ ਆਈ ਸੀ ਸਾਹਮਣੇ ਕਿ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਂਦੇ ਨੇ ਲੋਕ ਤਾਂ ਉਸ ਦੀ ਜਿਹੜੀ ਰਿਹਾਈ ਦਾ ਕਿਤੇ ਨਾ ਕਿਤੇ ਰਸਤਾ ਜਿਹੜਾ ਉਹ ਸਾਫ਼ ਹੋ ਸਕਦਾ।
ਔਰ ਇਸ ਲਈ ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਰਕੇ ਜ਼ਿਆਦਾ ਸਮਾਂ ਨਹੀਂ ਲੈਣਾ, ਹੋਰ ਬੁਲਾਰੇ ਵੀ ਬਹੁਤ ਨੇ। ਸੋ ਮੈਂ ਇੰਨੇ ਸਮੇਂ ਦੇ ਵਿੱਚ ਆਪ ਸਭ ਦਾ ਦਿਲ ਦੇ ਧੰਨਵਾਦ ਕਰਦਾ ਹੋਇਆ ਇੱਕ ਵਾਰ ਫੇਰ ਮੇਰਾ ਨਾਮ ਦਾ ਸਾਥ ਦੇ ਫਤਿਹ ਬੁਲਾਇਓ।
ਤਾਂ ਲਾਜ਼ਮੀ ਤੌਰ ਤੇ ਅੱਜ ਵੀ ਜਿਹੜਾ ਪੰਥਕ ਇਕੱਠ ਬੁਲਾਇਆ ਗਿਆ, ਉਸ ਦੇ ਵਿੱਚ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਵੱਡਾ ਐਲਾਨ ਜੋ ਹੈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਹੋਇਆ ਜ਼ਰੂਰ ਕੀਤਾ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਵਿਜੇ।
ਅੱਛਾ ਰਾਜੀਵ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ ਜਾਂ ਸਰਬਜੀਤ ਸਿੰਘ ਖਾਲਸਾ ਤੋਂ ਇਲਾਵਾ ਕੋਈ ਹੋਰ ਵੀ ਆਗੂ ਨੇ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ ਇੱਕ ਧੜਾ ਵੱਖਰੇ ਤੌਰ ਤੇ ਚੱਲ ਰਿਹਾ ਸੀ ਔਰ ਉਸ ਧੜੇ ਦੀਆਂ ਨਜ਼ਦੀਕੀਆਂ ਅੰਮ੍ਰਿਤਪਾਲ ਸਿੰਘ ਨਾਲ ਜਾਪ ਰਹੀਆਂ ਸੀ ਜਾਂ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਨਾਲ ਜਾਪ ਰਹੀਆਂ ਸੀ, ਕਿ ਉਹਨਾਂ ਚੋਂ ਕੋਈ ਆਗੂ ਪਹੁੰਚੇ ਨੇ ਉੱਥੇ?
ਸੋ ਇੱਕ ਵਾਰ ਫੇਰ ਬੇਨਤੀ ਆ ਕਿ ਸਾਰੇ ਹੀ ਇੱਥੇ ਬਿਲਕੁਲ ਖੜੇ ਨਾ ਹੋਵੋ, ਪਿੱਛੇ ਜਿਹੜੇ
ਬਿਲਕੁਲ ਵਿਜੇ, ਸਰਬਜੀਤ ਸਿੰਘ ਖਾਲਸਾ ਜੋ ਨੇ ਉਹ ਕਾਫੀ ਦੇਰ ਪਹਿਲਾਂ ਤੋਂ ਹੀ ਉੱਥੇ ਪਹੁੰਚ ਚੁੱਕੇ ਸੀ।
ਸਾਡੇ ਤੁਹਾਡੇ ਹੀ ਸਾਥੀ ਬੈਠੇ ਨੇ, ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ, ਸੋ ਕਿਰਪਾ ਕਰਕੇ ਬੈਠ ਜਾਓ।
ਅੰਮ੍ਰਿਤਪਾਲ ਸਿੰਘ ਦੇ ਪਿਤਾ ਜਿਹੜੇ ਨੇ ਤਰਸੇਮ ਸਿੰਘ, ਉਹ ਵੀ ਉੱਥੇ ਮੌਜੂਦ ਨੇ।
ਇੱਧਰ ਕੁਰਸੀਆਂ ਖਾਲੀ ਨੇ, ਕੋਈ ਜਗ੍ਹਾ ਖਾਲੀ, ਉੱਥੇ ਬੈਠ ਜਾਓ।
ਹੋਰ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਲਾਜ਼ਮੀ ਤੌਰ ਤੇ ਪਹੁੰਚਣਗੇ।
ਸੋ ਮੈਂ
ਤਾਂ ਸਾਡੇ ਜਿਹੜੇ ਸਹਿਯੋਗੀ ਨੇ ਉਹ ਲਗਾਤਾਰ ਉਹਨਾਂ ਦੋਵਾਂ, ਭਾਵੇਂ ਉਹ ਸੁਖਬੀਰ ਬਾਦਲ ਵਾਲੀ ਜਿਹੜੀ ਅਕਾਲੀ ਦਲ ਦੀ ਰੈਲੀ ਹੈ ਉਸ ਦੇ ਉੱਤੇ ਵੀ ਨਜ਼ਰ ਬਣੀ ਹੋਈ ਹੈ।
ਬੇਨਤੀ ਕਰਾਂਗਾ ਅੰਮ੍ਰਿਤਸਰ ਸੈਂਟਰਲ ਤੋਂ ਵਿਧਾਇਕ
ਤਾਂ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਕਦੋਂ ਤਿੰਨਾਂ ਜਿਹੜੀਆਂ ਰੈਲੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਮੁੱਖ ਆਗੂ ਨੇ ਉਹ ਸੰਬੋਧਨ ਜਦੋਂ ਕਰਨਗੇ, ਕਿਉਂਕਿ ਜਿਹੜਾ ਰਾਜ ਪੱਧਰੀ ਸਮਾਗਮ ਹੈ ਉੱਥੇ ਮੁੱਖ ਮੰਤਰੀ ਦੇ ਸੰਬੋਧਨ ਦਾ ਇੰਤਜ਼ਾਰ ਹੋ ਰਿਹਾ, ਕਿਉਂਕਿ ਇਹ ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣਾ, ਉਸ ਤੋਂ ਬਾਅਦ ਉਹ ਸਟੇਜ ਦੇ ਉੱਤੇ ਆਉਣਗੇ।
ਡਾਕਟਰ ਅਜੇ ਗੁਪਤਾ ਜੀ, ਡਾਕਟਰ ਅਜੇ ਗੁਪਤਾ ਜੀ ਵਿਧਾਇਕ ਅੰਮ੍ਰਿਤਸਰ ਸੈਂਟਰਲ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਅੱਜ ਦੇ ਇਸ ਮੁਬਾਰਕ ਮੌਕੇ ਆਪਣੇ ਵਿਚਾਰਾਂ ਦੇ ਸਾਂਝ ਪਾਉਣਗੇ। ਡਾਕਟਰ ਅਜੇ ਗੁਪਤਾ ਜੀ।
ਔਰ ਜੇਕਰ ਮੈਂ ਹੋਰ ਆਗੂਆਂ ਦੀ ਗੱਲ ਕਰਾਂ, ਲਾਲਜੀਤ ਭੁੱਲਰ ਜੋ ਮੰਤਰੀ ਨੇ ਉਹ ਪਹੁੰਚ ਚੁੱਕੇ ਨੇ, ਕੁਲਦੀਪ ਧਾਲੀਵਾਲ ਵੀ ਥੋੜੀ ਦੇਰ ਦੇ ਵਿੱਚ ਪਹੁੰਚਣਗੇ, ਹਰਭਜਨ ਸਿੰਘ ਈਟੀਓ ਉਹ ਇੱਥੇ ਸਟੇਜ ਦੇ ਉੱਤੇ ਨਜ਼ਰ ਆਉਣਗੇ। ਤਾਂ ਹੁਣ ਇੰਤਜ਼ਾਰ ਹੈ ਕਿ ਕਦੋਂ ਮੁੱਖ ਮੰਤਰੀ ਦਾ ਜਿਹੜਾ ਸੰਬੋਧਨ ਹੈ ਉਹ ਹੁੰਦਾ, ਕਿਉਂਕਿ ਉਹਨਾਂ ਵੱਲੋਂ ਆਪਣੇ ਸੰਬੋਧਨ ਦੇ ਵਿੱਚ ਅੱਜ ਜਿੱਥੇ ਪੰਜਾਬ ਸਰਕਾਰ ਦੇ ਕਾਰਜਕਾਲ ਦੇ ਵਿੱਚ ਹੁਣ ਤੱਕ ਦੀਆਂ ਜਿਹੜੀਆਂ ਉਹਨਾਂ ਦੀਆਂ ਉਪਲਬਧੀਆਂ ਨੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਣੀ ਹੈ, ਤਾਂ ਇਸ ਦੇ ਨਾਲ ਹੀ ਪੰਜਾਬੀਆਂ ਦੇ ਲਈ ਆਉਣ ਵਾਲੇ ਸਮੇਂ ਦੇ ਲਈ ਕੋਈ ਵੱਡਾ ਐਲਾਨ ਜੋ ਹੈ ਉਹ ਵੀ ਕੀਤਾ ਜਾ ਸਕਦਾ ਹੈ। ਪਰ ਜਿਹੜਾ ਸਭ ਤੋਂ ਅਹਿਮ ਅੱਜ ਰਹਿਣ ਵਾਲਾ ਹੈ, ਜਿਸ ਦੇ ਉੱਤੇ ਹਰ ਕਿਸੇ ਦੀ ਨਜ਼ਰ ਹੈ, ਉਹ ਇਹ ਹੈ ਕਿ ਜਿਹੜਾ ਪੰਥਕ ਇਕੱਠ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਵੱਲੋਂ ਬੁਲਾਇਆ ਗਿਆ, ਉਸ ਦੇ ਵਿੱਚ ਅੱਜ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੀ ਐਲਾਨ ਕੀਤਾ ਜਾਂਦਾ, ਕਿਉਂਕਿ ਲਾਜ਼ਮੀ ਤੌਰ ਤੇ ਕੋਈ ਰਣਨੀਤੀ ਜਿਹੜੀ ਹੈ, ਕਿਉਂਕਿ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਮੈਂਬਰ ਬਣੇ ਨੇ ਤਾਂ ਉਸ ਤੋਂ ਬਾਅਦ ਕੋਈ ਵੀ ਵੱਡੀ ਰੈਲੀ ਫਿਲਹਾਲ ਉਹਨਾਂ ਵੱਲੋਂ ਨਹੀਂ ਕੀਤੀ ਗਈ। ਤਾਂ ਇਹ ਇੱਕ ਵੱਡਾ ਇਕੱਠ ਹੈ ਔਰ ਇਸ ਇਕੱਠ ਦੇ ਉੱਤੇ ਹਰ ਇੱਕ, ਚਾਹੇ ਪੰਥਕ ਅਸੀਂ ਸ਼ਖਸੀਅਤਾਂ ਦੀ ਗੱਲ ਕਰੀਏ ਜਾਂ ਫਿਰ ਸਿਆਸੀ ਚਿਹਰਿਆਂ ਦੀ ਗੱਲ ਕਰੀਏ, ਤਾਂ ਹਰ ਕਿਸੇ ਦੀ ਨਜ਼ਰ ਇਹਨਾਂ ਕਾਨਫਰੰਸਾਂ ਦੇ ਉੱਤੇ ਜ਼ਰੂਰ ਰਹਿੰਦੀ ਹੈ। ਹਾਲਾਂਕਿ ਸਿੱਖ ਪੰਥ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਜੁੜਿਆ ਹੋਇਆ ਧਾਰਮਿਕ ਸਥਾਨ ਹੈ। ਤਾਂ ਨਾਲ ਦੀ ਨਾਲ ਸਿਆਸੀ ਜਿਹੜੇ ਗਲਿਆਰੇ ਨੇ ਉਹਨਾਂ ਦੇ ਵਿੱਚ ਵੀ ਇਹ ਜਿਹੜੀਆਂ ਕਾਨਫਰੰਸਾਂ ਨੇ ਉਹ ਚਰਚਾ ਦਾ ਵਿਸ਼ਾ ਜ਼ਰੂਰ ਬਣਦੀਆਂ ਨੇ। ਤਾਂ ਤੇਜ਼ ਬਰਸਾਤ ਜਿਹੜੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਇੱਥੇ ਥੋੜੀ ਅੜਚਨ ਪੈਦਾ ਕਰ ਰਹੀ ਹੈ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ। ਤਾਂ ਮੌਸਮ ਦੀ ਪਰਵਾਹ ਕੀਤੇ ਬਗੈਰ ਅਸੀਂ ਕਹਿ ਸਕਦੇ ਕਿ ਜਿਹੜੇ ਸਰਕਾਰੀ ਪ੍ਰਬੰਧ ਨੇ ਉਹ ਲੋਕਾਂ ਦੇ ਲਈ ਇੱਥੇ ਕੀਤੇ ਗਏ ਨੇ। ਤਾਂ ਲੋਕ ਇੱਥੇ ਪਹੁੰਚੇ ਹੋਏ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ। ਤਾਂ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਮੁੱਖ ਮੰਤਰੀ ਕਦੋਂ ਬੋਲਦੇ ਨੇ ਔਰ ਕੀ ਕੁਝ ਉਹਨਾਂ ਵੱਲੋਂ ਅੱਜ ਇੱਥੇ ਸਟੇਜ ਤੇ ਕਿਹਾ ਜਾਂਦਾ ਹੈ। ਜੀ ਵਿਜੇ।
ਠੀਕ ਹੈ, ਸ਼ੁਕਰੀਆ ਰਾਜੀਵ, ਧੰਨਵਾਦ ਇਸ ਜਾਣਕਾਰੀ ਦੇ ਲਈ, ਤਸਵੀਰਾਂ ਦਿਖਾਉਣ ਦੇ ਲਈ। ਤਾਂ ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ ਪਹੁੰਚਣਗੇ ਔਰ ਸੁਖਬੀਰ ਬਾਦਲ ਥੋੜੀ ਦੇਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸੀ ਕਾਨਫਰੰਸ ਹੈ ਉਸ ਨੂੰ ਸੰਬੋਧਨ ਕਰਨਗੇ ਔਰ ਉਧਰ ਅੰਮ੍ਰਿਤਪਾਲ ਦੇ ਧੜੇ ਵੱਲੋਂ ਵੀ ਜਿਹੜੀ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ ਜਾਂ ਜਿਸ ਨੂੰ ਪੰਥਕ ਇਕੱਠ ਦਾ ਨਾਂ ਦਿੱਤਾ ਗਿਆ ਹੈ। ਲਗਾਤਾਰ ਤਿੰਨ ਤਸਵੀਰਾਂ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਤੇ ਕੋਲਕਾਤਾ ਦੀ ਨਿਰਭਿਆ ਦੇ ਲਈ ਇਨਸਾਫ ਦੀ ਮੰਗ ਹੋਰ ਤੇਜ਼ ਹੋ ਗਈ ਹੈ। ਦੇਸ਼ ਭਰ 'ਚ ਡਾਕਟਰਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਵੀ ਡਾਕਟਰਾਂ ਦੀ ਹੜਤਾਲ ਚੱਲ ਰਹੀ ਹੈ। ਅੱਜ ਪੰਜਾਬ ਦੇ ਡਾਕਟਰਾਂ ਦੇ ਨਾਲ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਮੀਟਿੰਗ ਕਰਨਗੇ। ਚੰਡੀਗੜ੍ਹ ਦੇ ਵਿੱਚ ਦੁਪਹਿਰੇ 3:30 ਵਜੇ ਪੰਜਾਬ ਭਵਨ ਦੇ ਵਿੱਚ ਇਹ ਬੈਠਕ ਹੋਏਗੀ। ਡਾਕਟਰਾਂ ਦੀ ਸੁਰੱਖਿਆ ਤੇ ਹੋਰ ਬਾਕੀ ਮੰਗਾਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਣੀ ਹੈ। ਪੰਜਾਬ ਦੇ ਸਿਹਤ ਵਿਭਾਗ ਦੇ ਅਧਿਕਾਰੀ, ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਡਾਕਟਰ, ਨਰਸਿੰਗ ਐਸੋਸੀਏਸ਼ਨ, ਇਹ ਸਾਰੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ।
ਪੂਰੇ ਦੇਸ਼ ਦੇ ਵਿੱਚ ਕੋਲਕਾਤਾ ਕਾਂਡ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਰੋਸ ਹੈ ਤੇ ਇਸ ਨੂੰ ਲੈ ਕੇ ਪਟਿਆਲਾ ਦਾ ਜਿਹੜਾ ਮੁੱਖ ਰਜਿੰਦਰਾ ਹਸਪੀਟਲ ਹੈ ਉਹਦੇ ਵਿੱਚ ਚੌਥੇ ਦਿਨ ਵੀ ਡਾਕਟਰਾਂ ਦੇ ਵੱਲੋਂ OPD ਨੂੰ ਬੰਦ ਕੀਤਾ ਗਿਆ। ਮੈਂ ਰਜਿੰਦਰਾ ਹਸਪਤਾਲ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤੁਹਾਨੂੰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਰੈਜ਼ੀਡੈਂਟ ਡਾਕਟਰਾਂ ਦੇ ਵੱਲੋਂ ਉਹਦੀਆਂ ਤਸਵੀਰਾਂ ਦਿਖਾ ਦਈਏ ਤੇ ਨਾਲ ਹੀ ਦੱਸ ਦਈਏ ਕਿ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਸ ਹੜਤਾਲ ਨੂੰ ਸਮਰਥਨ ਦਿੱਤਾ ਗਿਆ ਹੈ। ਬਾਰ ਐਸੋਸੀਏਸ਼ਨ ਹੋਵੇ, ਚਾਹੇ ਮੈਡੀਕਲ ਕੈਮਿਸਟ ਐਸੋਸੀਏਸ਼ਨ ਹੋਵੇ ਜਾਂ ਸੀਨੀਅਰ ਡਾਕਟਰ, ਸਾਰੇ ਇਕਜੁੱਟ ਹੋ ਕੇ ਡਾਕਟਰਸ ਦੇ ਨਾਲ ਖੜੇ ਨੇ। ਮੇਰੇ ਨਾਲ ਡਾਕਟਰ ਬਖਸ਼ੀ ਵੀ ਮੌਜੂਦ ਨੇ ਤੇ ਨਰਿੰਦਰਪਾਲ ਲਾਲੀ ਜੀ ਵੀ ਮੌਜੂਦ ਨੇ, ਜਿਹੜੇ ਕੈਮਿਸਟ ਐਸੋਸੀਏਸ਼ਨ ਪਟਿਆਲਾ ਦੇ ਪ੍ਰਧਾਨ ਨੇ। ਪਹਿਲਾਂ ਡਾਕਟਰ ਬਖਸ਼ੀ ਨਾਲ ਗੱਲ ਕਰ ਲੈਂਦੇ ਹਾਂ। ਸਰ, ਚੌਥਾ ਦਿਨ ਹੋ ਗਿਆ OPD ਦਾ। ਕੱਲ ਡਾਕਟਰ ਬਲਵੀਰ ਸਿੰਘ ਕਹਿ ਕੇ ਗਏ ਸੀ ਕਿ ਮੀਟਿੰਗ ਚੱਲੇਗੀ ਤੇ OPD ਖੁੱਲ ਜਾਏਗੀ। ਹੁਣ ਕੀ ਮੌਜੂਦਾ ਹਾਲਾਤ ਕੀ ਨੇ?
ਸਰ, ਹਲੇ ਤਾਂ OPD ਬੰਦ ਹੈ। ਅੱਜ ਮੰਤਰੀ ਸਾਹਿਬ ਨੇ 3 ਵਜੇ ਵੱਖ-ਵੱਖ ਐਸੋਸੀਏਸ਼ਨ ਦੇ ਨੁਮਾਇੰਦੇ ਬੁਲਾਏ ਨੇ ਇਸੇ ਚੀਜ਼ ਨੂੰ ਡਿਸਕਸ ਕਰਨ ਲਈ ਕਿ ਸਿਕਿਉਰਿਟੀ ਦਾ ਕੀ ਇੰਤਜ਼ਾਮ ਕੀਤਾ ਜਾਏ। ਉਹਨਾਂ ਨੇ ਕੱਲ ਪੂਰਾ ਐਸ਼ੋਰੈਂਸ ਦਿੱਤਾ ਹੈਗਾ ਕਿ ਇਹ ਚੀਜ਼ ਨੂੰ ਠੀਕ ਕੀਤਾ ਜਾਏਗਾ ਔਰ ਸਾਨੂੰ ਵੀ ਪੂਰੀ ਉਮੀਦ ਹੈ, ਕਿਉਂਕਿ ਉਹ ਮੰਤਰੀ ਵੀ ਹੈ ਔਰ ਸਾਡੇ IMA ਦੇ ਮੈਂਬਰ ਵੀ ਨੇ, ਸਾਡੇ ਡਾਕਟਰ ਵੀ ਨੇ, ਉਹਨਾਂ ਨੇ ਇਸ ਹਸਪਤਾਲ 'ਚ ਕੰਮ ਵੀ ਕੀਤਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਅੱਜ ਇਸ ਮੀਟਿੰਗ 'ਚ ਬਹੁਤ ਹੀ ਕੋਈ ਅੱਛਾ ਨਤੀਜਾ ਨਿਕਲੇਗਾ। ਬੱਚਿਆਂ ਦੀ ਸਿਕਿਉਰਿਟੀ, ਡਾਕਟਰਸ ਜਿਹੜੇ ਜੂਨੀਅਰ ਡਾਕਟਰਸ ਕੰਮ ਕਰ ਰਹੇ ਆ, ਉਹਨਾਂ ਦੀ ਸਿਕਿਉਰਿਟੀ ਦੇ ਕੁਛ ਨਾ ਕੁਛ ਸਰ ਅੱਛਾ ਇੰਤਜ਼ਾਮ ਕਰਨਗੇ ਅੱਜ।
ਸੋ ਡਾਕਟਰ ਬਖਸ਼ੀ ਨੇ ਜਿਹੜੇ ਲਗਾਤਾਰ ਇਸ ਹੜਤਾਲ ਦੇ ਵਿੱਚ ਇਹਦੀ ਪੂਰੀ ਟੀਮ ਹੈ ਸੀਨੀਅਰ ਡਾਕਟਰ ਦੀ ਸਮਰਥਨ ਦੇ ਰਹੀ ਹੈ। ਹੁਣ ਕੈਮਿਸਟ ਐਸੋਸੀਏਸ਼ਨ ਇਹਨਾਂ ਡਾਕਟਰਾਂ ਦੇ ਨਾਲ ਆਈ ਹੈ। ਤੁਹਾਨੂੰ ਦਿਖਾ ਦਈਏ ਕਿ ਜਿਹੜੀ ਪੂਰੀ ਕੈਮਿਸਟ ਐਸੋਸੀਏਸ਼ਨ ਦੇ ਅਹੁਦੇਦਾਰ ਨੇ ਇੱਥੇ ਮੌਜੂਦ ਨੇ। ਲਾਲੀ ਜੀ ਨਾਲ ਗੱਲ ਕਰ ਲੈਂਦੇ ਹਾਂ। ਲਾਲੀ ਜੀ, ਕਿਸ ਤਰ੍ਹਾਂ ਦਾ ਸਮਰਥਨ ਦਿੱਤਾ ਗਿਆ ਇਸ ਹੜਤਾਲ ਨੂੰ?
ਦੇਖੋ ਜੀ, ਡਿਸਟ੍ਰਿਕਟ ਜਿਹੜੀ ਹੈਗੀ ਹੈ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ, ਉਹਦੇ ਵੱਲੋਂ ਡਾਕਟਰਸ ਨੂੰ ਅਸੀਂ ਪੂਰਾ ਸਮਰਥਨ ਦੇਵਾਂਗੇ। ਜਿਸ ਜਿਸ ਚੀਜ਼ ਦੀ ਇਹ ਕਹਿਣਗੇ, ਜ਼ਰੂਰਤ ਮਹਿਸੂਸ ਕਰਨਗੇ, ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ। ਜੇ ਸਾਨੂੰ ਸਾਡੀਆਂ ਦੁਕਾਨਾਂ ਬੰਦ ਕਰਨ ਨੂੰ ਵੀ ਕਹਿਣਗੇ, ਅਸੀਂ ਉਹ ਵੀ ਕਰਾਂਗੇ। ਇਕੱਲਾ ਪਟਿਆਲਾ ਹੀ ਨਹੀਂ, ਅਸੀਂ ਪਟਿਆਲੇ ਦੇ ਤਾਂ ਸਾਰੇ ਇੱਥੇ ਨੁਮਾਇੰਦੇ ਖੜੇ ਹਾਂ। ਜਿਹੜਾ ਸਾਡਾ ਸਾਰਾ ਪੰਜਾਬ ਹੈ, ਉਹਦਾ ਪ੍ਰਧਾਨ ਸਾਡੇ ਮਿਸਟਰ ਅਸ਼ੋਕ ਕੁਮਾਰ ਹੈ, ਜਿਹੜੇ ਸਮਾਣੇ ਨੂੰ ਉਹਨਾਂ ਨੇ ਸਾਨੂੰ ਮੈਸੇਜ ਭੇਜਿਆ ਮੇਚੀ ਜੀ ਦੇ ਰੂਪ ਦੇ ਵਿੱਚ ਵੀ ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ।
चंडीगढ़ में रेजिडेंट डॉक्टर जो हैं वो प्रोटेस्ट पर हैं और पीजीआई डायरेक्टर से मिलकर आए हैं, अपनी डिमांड्स दी हैं। हमारे साथ जो मीटिंग करने गए थे, क्या नाम है आपका?
मेरा नाम डॉक्टर अपेक्षा है, मैं कार्डियक सर्जरी डिपार्टमेंट से हूँ।
डॉक्टर अपेक्षा, आप पीजीआई डायरेक्टर से मिलकर आई हैं और अपनी डिमांड्स हैं उनको दी हैं, क्या कहा पीजीआई डायरेक्टर ने?
सर ने हमारे साथ डिटेल में काफ़ी बात की है और सर ने हमें कहा है कि ये डिमांड सर जैसे स्टेप बाय स्टेप इम्प्लीमेंट हो सकता है वैसे वैसे इम्प्लीमेंट करेंगे।
क्या क्या मेन डिमांड्स थी?
हमारी मेन डिमांड्स थी, एक तो 24/7 गार्ड्स होने चाहिए ऑल प्लेसेस में, जो मेजॉरिटी ऑफ the places में he has already put and some places which are not there he will do it. Adequate lighting, CCTV cameras, latch inside the DDRs, वो सब उन्होंने नोट किया है। एंड इंस्टीट्यूशनल FIR का भी हमारा एक पॉइंट था, but that has already been implemented by DGHS, वो पहले ही इम्प्लीमेंट हो गया है, so that will be there. Sir उसके बहुत सपोर्ट में है कि अगर कुछ भी इशू होता है तो इंस्टीट्यूशनल FIR होनी चाहिए, हमारे अपने अलग से भाग के FIR करने की जरूरत नहीं है।
डॉक्टर अपेक्षा, एक चीज़ और थी कि क्योंकि सुओ मोटो लिया है सुप्रीम कोर्ट ने और बहुत बड़ा एक इशू बन चुका है, लेकिन सुप्रीम कोर्ट में जो इशू आया है वो आपको लगता है कि जो आपकी एक और डिमांड है CPA की, क्या वो आपको लगता है कि वो एस्पेक्ट पर भी कोर्ट देखेगा?
सीपीए की डिमांड पे आनी चाहिए बात, because Bengal में इतना वैंडलाइजेशन हुआ है, हॉस्पिटल में पूरी तोड़फोड़ मचाई गई है, तो that definitely enforces कि हमें प्रोटेक्शन चाहिए, तो वो बात आनी चाहिए, डेफिनेटली आनी चाहिए।
तो आपको लेके जो सेंट्रल प्रोटेक्शन एक्ट को लेके, सीपीए को लेके, क्योंकि देखिए सू मोटो लिया है ऑलरेडी सुप्रीम कोर्ट ने, डायरेक्टर से आपके मिलके आए हैं ऑलरेडी, उनके पास नोटिस है, लेकिन अभी आपका प्रोटेस्ट जारी है।
जी, क्योंकि हमारी डिमांड अभी तक पूरी नहीं हुई है, क्योंकि इस सेंट्रल प्रोटेक्शन एक्ट का बिल पास हुआ था 2022 में, बट उसके बाद से कोई भी अपडेट नहीं है इस बात का। तो ये हमारी मांग है कि उसके रिगार्डिंग जल्दी से जल्दी उसको एक बिल को पास किया जाए और उसको सेंट्रल प्रोटेक्शन एक्ट को लागू किया जाए।
पीजीआई जिस हिसाब से कैंपस है यहाँ पर, हालांकि काफ़ी सिक्योर पहले से ही है और ज़्यादा जो डार्क एरियाज उन पर वर्क किया गया है। आपको क्या लगता है कि जिस तरह से सीसीटीवी कैमराज हैं या पार्किंग एरियाज में सिक्योरिटी गार्ड की बात करें, रात को आप लोग ड्यूटी खत्म करके लेट नाइट भी जाते हैं, कुछ डार्क एरियाज हैं, तो वो सेटिस्फैक्ट्री पॉइंट आपको लगता है कि पीजीआई उस पर काम कर रहा है?
जी, हमारी ऑलरेडी इसके रिगार्डिंग मीटिंग हो चुकी है एचओडीज़ के साथ और बाकी लोगों के साथ। तो उसके रिगार्डिंग उन्होंने बोला है कि सीसीटीवी कैमरास और लाइटिंग इंक्रीज़ करी जाए इन एरियाज़ में, और इसके रिगार्डिंग और भी हमने एचओडीज़ के साथ मांगे रखी हैं, तो वो अभी उसकी सुनवाई हुई है।
पीजीआई के डायरेक्टर ऑफिस के बाहर रेजिडेंट डॉक्टर जो है वो प्रोटेस्ट कर रहे हैं, हाथ में बैनर्स हैं और वही जो मांग है सीपीए को लेकर, यानी कि सेंट्रल प्रोटेक्शन एक्ट को लेकर जो है कि वो उसकी मांग को दोहराया जा रहा है। और बैनर्स बहुत अलग अलग तरीके के हैं, अगर आप यहाँ पर देखेंगे तस्वीरों में कि no attacks, implement the Central Protection Act, वही सीपीए, क्योंकि 2017 में सीपीए आया था और जिस तरीके से अब जो कोलकाता में हुआ उसके बाद से सीपीए एक बार फिर से चर्चा में है। सीपीए की डिमांड को लेकर लगातार पहले भी मेमोरेंडम दिया गया और लगातार अब प्रोटेस्ट जो है वो यहाँ पर आप जारी है। और क्योंकि पीजीआई के जो डायरेक्टर हैं उनके जो ऑफिस है, एडमिनिस्ट्रेटिव जो ब्लॉक है जिसे कैरो एडमिनिस्ट्रेटिव ब्लॉक कहा जाता है, पहले मैं आपको तस्वीर दिखा दूं, ये देखिए ये बिल्डिंग है कैरो एडमिनिस्ट्रेटिव ब्लॉक। पीजीआई के डायरेक्टर, तमाम जो बड़े अफसर हैं वो यहाँ इसमें बैठते हैं। उसके बाद उसके ठीक सामने डॉक्टर जो है वो प्रोटेस्ट कर रहे हैं और काफी संख्या में रेजिडेंट डॉक्टर हैं पीजीआई के, वो यहाँ पर लगातार जो है सीपीए की मांग को लेकर प्रोटेस्ट कर रहे हैं। बात भी करेंगे। सीपीए की डिमांड है आपकी मेन जो?
जी सर, हमारी ये है कि सरकार से यही निवेदन है हमारा कि हमें रिटन अश्योरेंस या सीपीए की ऑर्डिनेंस वो जो है वो पास की जाए जल्दी से जल्दी।
जो सुप्रीम कोर्ट ने सू मोटो लिया है, उसकी हियरिंग भी कल है, उसको लेकर आपको क्या लगता
Sir, we are waiting for the Honorable Supreme Court's hearing and we will be patiently waiting for the same and we will comment on it after the same.
है? तो तस्वीरें आप देख रहे हैं कि बैनर्स हैं, वही कोट हैं जिस पर लाल स्याही लगाई गई है, ब्लैक जो बैंड है वो भी बाजुओं पर लगे हुए हैं यहाँ पर सबके डॉक्टर्स के। ये देखिए सभी के ब्लैक बैंड लेकर हैं और हाथों में बैनर्स हैं। तो ये प्रोटेस्ट है लगातार, जब से ये मामला सामने आया उसके बाद से देश भर के डॉक्टर हैं और रेजिडेंट डॉक्टर, क्योंकि सबसे ज्यादा जो है वो सामना जो है, इनका कहना है कि जो असुरक्षा का जो माहौल अब बन गया है वो इनको झेलना पड़ता है। लगातार लंबी ड्यूटीज हैं और सिक्योरिटी मेजर जो हैं वो होने चाहिए और सेंट्रल प्रोटेक्शन एक्ट की मांग अब सबकी इनकी जुबान पर है। सेंट्रल प्रोटेक्शन एक्ट मैं अब इसलिए बार बार जिक्र कर रहा हूं कि 2017 में इस एक्ट की मांग की गई थी, उसके बाद 2022 में संसद में सवाल भी पूछे गए, लेकिन ये एक्ट इंप्लीमेंट नहीं हुआ। और डॉक्टर्स का कहना है, रेजिडेंट डॉक्टर का, कि ये एक्ट जिस तरह से आप किसी जुडिशियल अधिकारी को हाथ नहीं लगा सकते, किसी वकीलों को लेकर एक्ट है, पुलिस ऑफिसर को लेकर एक्ट है, तो उसी तरह से डॉक्टर्स को लेकर भी ये सेंट्रल प्रोटेक्शन एक्ट है वो बनना चाहिए, उन्हें सुरक्षा का माहौल मिलना चाहिए। हालांकि मैं यहां पर जिक्र कर दूं कि इससे पहले जो फैकल्टी है PGI Chandigarh की, यानी कि ये रेजिडेंट डॉक्टर हैं जो अभी MBBS कर रहे हैं, उसके बाद जो फैकल्टी है यानी कि जो प्रोफेसर और सीनियर डॉक्टर जिसमें आते हैं, फैकल्टी ने भी चंडीगढ़ PGI के डायरेक्टर को एक मेमोरेंडम दिया था कि चंडीगढ़ PGI, क्योंकि देखिए देश के बड़े संस्थानों में शुमार है और रिसर्च इंस्टीट्यूट भी है ये, तो यहाँ पर ऑलरेडी वैसे माहौल सिक्योर है, कभी इस तरह की घटना ना हुई है और भगवान करे ना भी हो, लेकिन और कई ऐसे एरिया हैं जो जांचे गए।
इस न्यूज हेडलाइंस के प्रायोजक
Aerotro Homes near Mohali Airport. Call 92074 92074.
इस न्यूज हेडलाइंस के प्रायोजक
Aerotro Homes near Mohali Airport. Call 92074 92074.